ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ,
ਦੁਕਾਨ ਕਿਹੜੀ ਤੁਹਾਡੀ, ਕੀ ਨਾਮ ਹੈ?
Bakery sir.
India bakery ਕਿ new India bakery?
India Bakers.
India baker. ਇਹ ਦੁਕਾਨ ਦੇ ਬਾਹਰ ਨਿਊ ਇੰਡੀਆ Bakery ਲਿਖਿਆ ਹੋਇਆ।
ਸਰ, ਉਹ ਰੈਨੋਵੇਸ਼ਨ ਕਰਦੇ ਪਏ ਸੀ, ਸ਼ਿਫਟ ਕੀਤੀ ਆਪਣੀ।
ਅੱਛਾ, ਤੇ ਜਿਹੜਾ ਕਾਨਾ ਬੇਕਰਜ਼ ਹੈ, ਉਹ ਕੀ ਚੀਜ਼ ਹੈ? ਤੁਹਾਡੇ ਤੋਂ ਕੇਕ ਜਾ ਰਹੇ ਹੈ।
ਸਰ, ਸਾਡੇ ਨਾਲ ਕੋਈ ਲਿੰਕ ਨਹੀਂ ਕੇਕ ਆਉਣਾ ਦਾ ਜੀ। ਸਾਨੂੰ ਤਾਂ ਜਿਵੇਂ ਫੋਨ ਆ ਗਿਆ, ਕੇਕ ਦੇ ਦਿਓ ਕਰਦੇ, ਅੱਜ ਕੇਕ ਜਿਵੇਂ ਆਇਆ ਫੋਨ ਪਹਿਲੇ ਤਾਂ ਦੇ ਦਿੱਤਾ ਸਾਡਾ, ਪਰ ਇੱਦਾਂ ਕੋਈ ਨਹੀਂ ਕਿ ਸਾਡਾ ਕੋਈ ਆਪਣੀ ਜ਼ੋਮੈਟੋ ਵਗੈਰਾ ਚੱਲ ਰਿਹਾ। ਸਾਡੇ ਆਪਣੀ ਇੰਡੀਆ Bakery ਜ਼ੋਮੈਟੋ ਤੇ ਐਪ ਕੋਈ ਨਹੀਂ ਚੱਲ ਰਿਹਾ।
ਤੇ ਫਿਰ ਇਹ ਕੇਕ ਤੁਹਾਡੇ ਇੱਥੋਂ ਕੀ ਸਪਲਾਈ ਹੋ ਰਿਹਾ?
ਸਰ, ਅੱਜ ਮਤਲਬ ਕੋਈ ਹੁਣੀ ਫੋਨ ਆਇਆ ਕਿ ਕੇਕ ਆਨਲਾਈਨ ਦੇਣਾ ਕੇਕ, ਤਾਂ ਠੀਕ ਹੈ, ਅਸੀਂ ਦੇ ਦਿੱਤਾ। ਪਰ ਇੱਦਾਂ ਸਾਡਾ ਪਰਮਾਨੈਂਟ ਕੋਈ ਉੱਦਾਂ ਨਹੀਂ ਹੈ ਕਿ ਜਿਵੇਂ ਹੁਣ ਸਾਨੂੰ ਕਹਿ ਰਹੇ ਨੇ ਕਿ ਕੇਕ ਤੁਹਾਡੇ ਵੱਲੋਂ ਗਿਆ 24 ਤਰੀਕ ਨੂੰ। ਅਸੀਂ ਤਾਂ ਇਹ ਕਹਾਂਗੇ ਜੇ ਸਾਡੇ ਵੱਲੋਂ ਗਿਆ ਤਾਂ ਉਹਦੀ ਜੀਪੇ ਦੀ ਸਟੇਟਮੈਂਟ ਕਢਾ ਦਿਓ, ਸਾਡੀ ਵੀ ਕਢਾ ਲਓ ਤੇ ਜਿਨ੍ਹਾਂ ਨੇ ਆਰਡਰ ਕੀਤਾ ਉਹਨਾਂ ਦੀ ਵੀ ਕਢਾ
ਹੋ ਸਕਦਾ ਤੁਸੀਂ ਕੈਸ਼ ਔਨ ਡਿਲੀਵਰੀ ਦਿੱਤਾ ਹੋਵੇ ਕੇਕ ਵੀ ਹੋ ਸਕਦਾ।
ਕੈਸ਼ ਔਨ
ਪਰ ਸਵਾਲ ਇਹ ਹੈ ਜੀ, ਜਿਹੜਾ ਉੱਥੇ ਕਾਨਾ ਬੇਕਰ ਰਜਿਸਟਰਡ ਹੈ, ਉਹਦੇ ਵਿੱਚ GST number ਤੁਹਾਡਾ ਹੈ, ਤੇ ਉਹਦੇ ਵਿੱਚ FSSAI ਜਿਹੜਾ ਹੈ ਲਾਇਸੈਂਸ ਲਿੱਤਾ ਹੋਇਆ, ਉਹ ਤੁਹਾਡਾ ਕਿ ਨਹੀਂ ਹੈ?
ਨਹੀਂ, ਸਾਡਾ ਨਹੀਂ। ਨਹੀਂ, ਸਾਡਾ ਨਹੀਂ।
ਸਰ, ਕਾਗਜ਼ ਡੁਪਲੀਕੇਟ ਨੇ, ਮਤਲਬ ਉਹ ਸਾਰੇ ਜਿਹੜੇ ਦਿਖਾ ਰਹੇ ਨੇ?
ਤੁਹਾਡਾ ਨਹੀਂ।
ਸਾਡਾ ਮੈਚ ਕੋਈ ਨਹੀਂ ਕੀਤਾ ਹੋਇਆ ਨਾ ਸਾਡੇ ਕੋਲ ਉੱਥੇ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਹੈ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਆਰਡਰ ਪਿਕ ਕਰਵਾ ਲੈਂਦੇ ਨੇ ਜੀ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ ਕੇਕ, ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਵੀ ਕਰਵਾ ਦਿੰਦੇ।
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ?
ਕਿਹੜਾ ਜੀ?
ਜਿਹੜਾ ਉਹ ਕੇਕ ਗਿਆ?
ਨਹੀਂ, ਉਹ ਸਾਡਾ ਕੇਕ ਨਹੀਂ ਜੀ। ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ 24 ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕ ਆਉਣ ਤੋਂ ਆਰਡਰ ਆਇਆ ਸਾਡਾ।
ਮਤਲਬ ਕਹਿੰਦਾ ਵੀ
246 ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਜੇ ਕੇਕ ਆਣਾ ਤੋਂ ਕੋਈ ਆਇਆ ਵੀ ਆਰਡਰ ਤਾਂ ਉਹਦੀ
ਉਹ ਖਰਚਾ ਬਾਈਟ ਤਾਂ ਕਰ ਲੈਂਦੇ ਯਾਰ ਸਰਪੰਚ ਪਿੱਛੇ।
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੂੰ ਪਿਕ ਕਰਾਇਆ ਨਾ ਜੀ।
ਨਹੀਂ, ਉਸ ਦਿਨ ਵਾਲੇ ਦੇ ਐਡਰੈਸ ਉਹਨਾਂ ਕੋਲ ਬਿੱਲ ਹੈ।
ਹੁਣ ਵੀ ਪੰਜ ਕੇਕ ਤੁਹਾਡੇ ਕੋਲੋਂ ਹੀ ਗਏ ਆ।
ਨਹੀਂ, ਅੱਜ
ਸਰ, ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਇਹ ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ?
ਨਹੀਂ ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ।
ਅੱਛਾ ਜੀ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਕਿਹਾ ਕਿ ਕੇਕ ਆਇਆ, ਜ਼ੋਮੈਟੋ ਲਈ ਆਇਆ ਸੀ ਕਿ ਕੇਕ ਆਰਡਰ ਤੁਹਾਡੇ ਵੱਲੋਂ ਆਇਆ, ਇਹ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ 24 ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ?
ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ, ਇਸ ਐਡਰੈਸ ਤੋਂ ਕੇਕ ਆਉਣਾ।
ਇਹ ਕੀ ਚੀਜ਼ ਹੈ ਕਾਨਾ ਬੇਕਰ, ਕੀ ਚੀਜ਼ ਹੈ?
ਸੋ ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ
ਸਰ, ਤੁਹਾਡੇ ਨਾਲ ਜੁੜੇ
ਪੂਰਾ ਹੁੰਦਾ।
ਹਾਂ, ਇਸ ਐਡਰੈਸ ਤੇ ਕੇਕ ਦੇਣਾ ਜੀ, ਇਸ ਐਡਰੈਸ ਤੇ ਦੇਣਾ ਜੀ, ਆਹ ਪੇਮੈਂਟ ਆਹ ਚੀਜ਼ ਆਹ ਚੀਜ਼ ਹੈ।
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ।
ਕੌਣ ਲੈਣਾ ਆਉਂਦਾ?
ਚਾਹੇ ਕੋਈ ਜ਼ੋਮੈਟੋ ਆ ਗਿਆ, ਕਦੀ ਕੋਈ ਆ ਗਿਆ, ਪਰਸਨ ਆ ਗਿਆ ਜੀ। ਕਈ ਅਨਡਰੈਸ ਤੇ ਵੀ ਆਉਂਦੇ ਨੇ।
ਤੇ ਕੇਕ ਕਿੱਥੋਂ ਆਉਂਦੇ ਜੀ ਫਿਰ? ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਸੀਵ ਹੁੰਦਾ
ਨਹੀਂ, ਕੇਕ ਆਣਾ ਦਾ ਤਾਂ ਅੱਜ ਆਇਆ ਨਾ ਜੀ। ਕੇਕ ਆਣਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ
ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ 24 ਤਰੀਕ ਨੂੰ ਗਿਆ, ਜਿਸ ਦਿਨ 10 ਸਾਲ ਦੇ ਬੱਚੇ ਦੀ
24 ਨੂੰ ਸਾਡੇ ਕੋਈ ਨਹੀਂ ਕੇਕ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ, ਇਹ ਥੈਲਾ ਵੀ ਸਾਡਾ ਇੰਡੀਆ ਬੇਕਰੀ ਦਾ ਜਾਂਦਾ ਜੀ ਉਹ ਵੀ।
ਸਰ, ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ 246 ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਅਦਾਲਤ ਬਾਜ਼ਾਰ ਆ ਰਿਹਾ।
ਕਾਨਾ ਬੇਕਰ।
ਪੀਲੀ ਸੜਕ ਆ ਰਿਹਾ।
ਪੀਲੀ ਸੜਕ ਆ ਰਿਹਾ ਜੀ, 246।
ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ, ਉਹ ਚਹਿਲ Bakery ਕੋਲ ਗਿਆ ਜੀ, ਚਹਿਲ ਕੁਆਟਰਾਂ ਕੋਲ ਕੋਈ Bakery.
ਨਹੀਂ, 246 ਐਡਰੈਸ ਹੈ, 246 ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ 246 ਹੈ?
ਸਾਡਾ 246, ਸਾਡਾ ਉੱਥੇ ਇਹ ਤਾਂ ਅਸੀਂ ਸਰ ਪਰਸੋਂ ਇਹ ਸਾਡਾ ਨਹੀਂ, ਸਾਡਾ ਉੱਥੇ
ਇਹ ਵਾਲਾ ਐਡਰੈਸ ਕੀ ਹੈ ਜੀ? ਇਹ ਐਡਰੈਸ ਕੀ ਹੈ?
ਇਹਦਾ ਐਡਰੈਸ ਕੀ ਹੈ?
134 ਨੰਬਰ, ਸਾਹਮਣੇ ਪੀਲੀ ਸੜਕ ਰੋਡ।
ਸਰ, ਇਹਦਾ ਐਡਰੈਸ ਕੀ ਹੈ ਇਹ ਦੁਕਾਨ ਦਾ?
ਜਿਸ ਦੁਕਾਨ ਤੇ ਖੜੇ ਹੋ?
ਇਸ ਦੁਕਾਨ ਦਾ 138 ਬਟਾ ਜੀ।
ਜਿਹੜਾ GST number ਹੈਗਾ, ਉਹ ਤੁਹਾਡਾ ਮੈਚ ਹੋ ਰਿਹਾ ਉਹਦੇ ਨਾਲ?
ਨਹੀਂ, ਸਾਡਾ ਮੈਚ ਨਹੀਂ ਹੋਇਆ। ਸਾਡਾ ਤਾਂ ਹੁਣ ਲੈ ਕੇ ਗਏ ਨੇ GST number.